ਲਓ ਵੀ ਦੋਸਤੋ, ਜੇ ਤੁਸੀਂ ਇੱਕ ਹੋਰ ਮਾਰਵਾੜੀ ਵਛੇਰਾ ਲੱਭਦੇ ਜਿਹੜਾ ਘੋੜਾ ਬਣ ਜੇ, ਚੰਗੇ ਮਾਰਕੇ ਦਾ, ਚੰਗੀਆਂ ਕੱਟ ਕੰਡੀਸ਼ਨਾਂ ਦਾ, ਚੰਗੀਆਂ ਬਰੀਕੀਆਂ ਦਾ ਤੇ ਲੈਣ ਦੀ ਵੀ ਪੂਰੀ ਗਾਰੰਟੀ ਹੋਊ ਤੇ ਲੱਤ ਲੁੱਤ ਲੰਬੀ ਹੋ, ਨੈਕ ਨੁੱਕ ਤੁਸੀਂ ਦੇਖ ਲਓ ਹੈਗਾ ਨਾ, ਮੰਨ ਲਓ ਪੂਰੇ ਟੌਪ ਦਾ ਘੋੜਾ ਬਣਨ, ਜਾਇਜ਼ ਮੁੱਲ 'ਚ ਦੇਵਾਂਗੇ, ਹਜ਼ਾਰਾਂ 'ਚ ਦੇ ਦਾਂਗੇ, ਲੱਖੋਂ ਥੱਲੇ ਮੁੱਲ ਇਹਦਾ। ਸੋ ਦੋਸਤੋ, ਵੀਡੀਓ ਪੂਰੀ ਦੇਖ ਲਿਓ। ਸਭ ਤੋਂ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ Baba Jita stud farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਉਨੱਤੀ ਸਤੰਬਰ ਦੋ ਹਜ਼ਾਰ ਪੱਚੀ ਦੀ ਇਹ ਵੀਡੀਓ ਤੇ ਵਛੇਰਾ ਲਿਆਤਾ ਘੋੜਾ ਬਣਨ ਵਾਲਾ, ਤੁਹਾਡੇ ਖਾਨਦਾਨ ਪੂਰਾ ਕਨਫਰਮ ਆ, ਪੂਰਾ ਟੌਪ ਦਾ ਬਣੂ, ਰੰਗ ਰੁੰਗ ਸੋਹਣਾ, ਬਰੀਕੀ ਸੋਹਣੀ, ਮੰਨ ਲਓ ਕਿਸੇ ਪਾਸੋਂ ਯਾਰ ਹੱਥ ਧਰਾਵਾ ਤਾਂ ਹੈ ਹੀ ਨਹੀਂ, ਕੋਈ ਫਾਲਟ ਨਹੀਂ ਬੱਚੇ 'ਚ, ਪੂਰਾ ਟੌਪ ਦਾ। ਜਿਹੜੇ ਭਰਾ ਕਹਿੰਦੇ ਹੁੰਦੇ ਆ ਮਾਰਵਾੜੀ ਬਾਈ ਘੋੜਾ ਤਿਆਰ ਕਰਨਾ ਜਾਇਜ਼ ਮੁੱਲ ਦਾ, ਤਾਂ ਮਿੱਤਰੋ ਆਹ ਜਾਇਜ਼ ਮੁੱਲ ਦਾ ਵਛੇਰਾ ਦੇਖ ਲਿਓ, ਪੂਰਾ ਟੌਪ ਦਾ ਬਣੂ। ਤੇ ਸਾਰੀ ਡਿਟੇਲ ਦਵਾਂ, ਬਸ ਵੀਡੀਓ ਪੂਰੀ ਦੇਖ ਲਓ। ਜੇ ਵੀਡੀਓ ਪਸੰਦ ਆਈ ਲਾਈਕ ਕਮੈਂਟ ਤੇ ਸ਼ੇਅਰ ਕਰ ਦਿਓ। ਦੋਸਤੋ, ਸੱਤ ਮਹੀਨੇ ਬੱਚੇ ਦੀ ਉਮਰ ਆ, ਕਾਲਾ ਰੰਗ ਆ, ਮੱਥੇ ਫੁੱਲ ਆ, ਕੁੰਡੀ ਵਾਲਾ ਕੰਨ ਆ, ਅੱਧੀ ਅੱਧੀ ਕੁੰਡੀ ਮੁੜਦੀ ਹੈ। ਨੈਕ ਨੁੱਕ ਦੇਖ ਲਓ ਕਿੰਨੀ ਪਤਲੀ, ਕੁੰਡ ਕੁੰਡ ਕਿੰਨਾ ਸੋਹਣਾ, ਲੰਮੀ ਧੌਣ ਆ, ਹਿੱਕ ਬਾਡੀ ਦਾ ਸਾਫ਼ ਆ, ਬਾਲ ਭੌਰੀਆਂ ਜਮਾਂ ਸਾਫ਼ ਆ, ਹੱਥਾਂ ਪੈਰਾਂ ਦਾ ਵੀ ਪੂਰੀ ਤਰ੍ਹਾਂ ਸਾਫ਼ ਆ। ਜੇ ਗੱਲ ਆਪਾਂ ਇਹਦੇ ਖਾਨਦਾਨ ਦੀ ਕਰੀਏ ਤਾਂ ਦੋਸਤੋ, ਸੁਲਤਾਨ ਘੋੜੇ ਦਾ ਪੋਤਾ ਤੇ ਰਾਜੂ ਘੋੜੇ ਦਾ ਬੱਚਾ। ਰਾਜੂ ਘੋੜਾ ਉਹ ਘੋੜਾ ਜਿਹੜਾ ਗੁੱਗੂ ਗਿੱਲ ਦੀਆਂ ਫਿਲਮਾਂ 'ਚ ਆਪਾਂ ਦੇਖਦੇ ਹੁੰਦੇ ਸੀ, ਤੇ ਦੋਸਤੋ ਰਾਜੂ ਦਾ ਡਾਇਰੈਕਟ ਬੱਚਾ, ਮੱਥੇ ਫੁੱਲ ਆ, ਮਾਂ ਵੀ ਬਹੁਤ ਚੰਗੀ ਹੈ ਇਹਦੀ। ਮਾਂ ਇਸਦੀ ਦੋਸਤੋ ਉਦੈਪੁਰ ਪੈਲਸ ਲਾਈਨ ਚੋਂ ਕਾਲੇ ਰੰਗ ਦੀ ਤੇ ਮੱਥੇ ਫੁੱਲ ਸੀ ਉਹਦੇ, ਪਿਓ ਇਹਦਾ ਪੂਰਾ ਕਾਲਾ, ਜਿਹੜਾ ਨਿੱਕੇ ਫੁੱਲ ਵਾਲਾ ਗੁੱਗੂ ਗਿੱਲ ਦੀਆਂ ਫਿਲਮਾਂ 'ਚ ਨਹੀਂ ਹੁੰਦਾ ਸੀ, ਆਮ ਹੀ ਹਰ ਫਿਲਮ 'ਚ ਉਹੀ ਘੋੜਾ ਹੁੰਦਾ ਸੀ, ਉਹ ਉਹਦਾ ਰਾਜੂ ਦਾ ਬੱਚਾ ਜੀ ਤੇ ਸੁਲਤਾਨ ਦਾ ਪੋਤਾ। ਇਹਦਾ ਜਿਹੜਾ ਸੁੱਖ ਹੀਰਕੇ ਵਾਲੇ ਕੋਲ ਘੋੜਾ ਬਾਜ, ਉਹ ਇਹਦਾ ਭਰਾ ਪਿਓ ਵਾਲੇ ਪਾਸੇ। ਮਾਂ ਬਹੁਤ ਜ਼ਬਰਦਸਤ ਆ ਦੋਸਤੋ, ਬੱਚਾ ਚੰਗਾ ਬਣੂ, ਬੱਚੇ ਦੀ ਲੈਂਥ, ਲੱਤ ਦੀ ਲੰਬਾਈ, ਗਰਦਨ, ਕੰਨ ਕੰਡੀਸ਼ਨ ਆਹ ਫਰੇਮ 'ਚ ਤੁਸੀਂ ਸਾਰਾ ਦੇਖ ਸਕਦੇ ਆ। ਬਾਕੀ ਪੂਰੇ ਟੌਪ ਦਾ ਰੇਟ ਜਾਇਜ਼, ਨੰਬਰ ਉੱਪਰ ਦੇ ਦੇ, ਜੇ ਪਸੰਦ ਹੋਇਆ ਫੋਨ ਲਾ ਲਓ। ਧੰਨਵਾਦ।